ਅੱਜ ਸਵੇਰ ਤੋਂ ਹੀ ਇੱਕ ਜਿਹੜੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਉਹ ਦੋ ਕੁੜੀਆਂ ਨੂੰ ਕੋਈ ਰੋਕ ਕੇ ਪੁੱਛ ਰੇ ਨੇ ਉਹਨਾਂ ਦੀ ਵੀਡੀਓ ਬਣਾਈ ਜਾ ਰਹੀ ਹੈ ਉਹਨਾਂ ਨੂੰ ਪੁੱਛਿਆ ਜਾ ਰਿਹਾ ਵੀ ਇਹ ਜਿਹੜਾ ਇਹ ਤੁਸੀਂ ਕੀ ਕਰਨ ਆਈਆਂ ਸੀ ਉਹ ਕਹਿ ਰਹੀਆਂ ਸੀ ਕਿ ਜੇ ਮਨਜੀਤ ਨਾਮ ਦਾ ਜਿਹੜਾ ਲੋਗੜਦ ਰਹਿਣ ਵਾਲਾ ਬੰਦਾ ਉਹ ਤੋਂ ਅਸੀਂ ਚਿੱਟਾ ਲੈਣ ਆਈਆਂ ਸੀ ਤੋਂ ਇਸੇ ਸਬੰਧ ਵਿੱਚ ਅਸੀਂ ਜਦੋਂ ਸਾਡੇ ਧਿਆਨ 'ਚ ਆਇਆ ਸੀ ਜਿਹੜੀ ਤੁਰੰਤ ਕਾਰਵਾਈ ਕਰਦੇ ਹੋਏ ਦਾ ਮਨਜੀਤ ਸਿੰਘ ਸੀਗਾ ਇਹਨੂੰ ਅਸੀਂ ਗ੍ਰਿਫਤਾਰ ਕੀਤਾ ਤੇ ਜਿਹੜਾ ਗੱਲ ਇਹ ਸਾਨੂੰ ਜੋ ਨਿਕਲ ਕੇ ਸਾਹਮਣੇ ਆਈ ਜਿਹੜਾ ਮਨਜੀਤ ਸਿੰਘ ਪੁੱਤਰ ਨਿਸ਼ਾਤਰ ਸਿੰਘ ਲੋਗੜਦ ਦਾ ਹੀ ਰਹਿਣ ਵਾਲਾ ਤੇ ਇਹਦੇ ਕੋਲੋਂ ਸਾਨੂੰ 2 ਗ੍ਰਾਮ ਚਟਾ ਬਰਾਮਦ ਹੋਇਆ ਤੇ ਫਰਦਰ ਜਦੋਂ ਅਸੀਂ ਇਹਦੇ ਅੱਗੇ ਪੁੱਛਗਿਛ ਕੀਤੀ ਹੈ ਸਾਨੂੰ ਇਹ ਪਤਾ ਲੱਗਿਆ ਤੇ ਇੱਕ 185 ਨੰਬਰ ਮੁਕਦਮਾ 21 ਦਾ ਥਾਣਾ ਸਿਟੀ ਖਰੜ ਦਾ ਵੀ ਇੱਕ ਦਰਜ ਹੈ ਉਹ ਵੀ ਇਹ ਤੇ ਚਟੇ ਦਾ ਹੀ ਮੁਕਦਮਾ ਦਰਜ ਹੈ ਤੇ ਜੇ ਅੱਗੇ ਅਸੀਂ ਜਿਹੜੀ ਅੱਗੇ ਤਫਤੀਸ਼ ਕੀਤੀ ਜਾ ਰਹੀ ਹੈ ਇਹ ਕਿੱਥੋਂ ਲੈ ਕੇ ਆਉਂਦਾ ਕਿ ਇਹਨੂੰ ਕਿਹਨੂੰ ਵੇਚਦਾ ਉਹ ਸਾਰੇ ਐਂਗਲ ਅਸੀਂ ਇਹ ਜਿਹੜੇ ਅੱਗੇ ਕੋਹ ਕੀਤੀ ਜਾਊਗੀ ਜਿਵੇਂ ਸਾਰੇ ਦੀ ਕੁਆਂਟੀਟੀ ਸਿਰਫ 2 ਗ੍ਰਾਮ ਹੈ ਕੰਜ਼ੂਮ ਕਰਦਾ ਸੀ ਜਾਂ ਸੇਲ ਕਰਦਾ ਹੈ ਕੋਈ ਇਹੋ ਜਿਹਾ ਕੁਝ ਹੈ ਸਾਹਮਣੇ ਆਇਆ ਹੈ ਹਾਂਜੀ ਇਹ ਮਤਲਬ ਕਿ ਜਿਵੇਂ ਜਿਸ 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 ਥਾਂ ਤੋਂ ਅਸੀਂ ਇਹਨੂੰ ਐਪਰੀਹੈਂਡ ਕੀਤਾ ਉੱਥੇ ਤਾਂ ਮੁਲਕੀਏ ਕੋਈ ਸਪਲਾਈ ਕਰਨ ਦਾ ਗਿਆ ਨਹੀਂ ਸੀ ਇਹਦੇ ਵੈਸੇ ਹੀ ਇਹਦੇ ਕੋਲ ਇੰਨਾ ਕੁ ਸੀਗਾ ਸਾਨੂੰ ਇਹਦੇ ਤੋਂ ਉਮੀਦ ਹੈ ਵੀ ਇਹ ਤੋਂ ਹੋਰ ਵੀ ਸਾਨੂੰ ਰਿਕਵਰੀ ਹੋਊਗੀ ਜਿਹੜਾ ਜੋ ਪੀਂਦਾ ਵੀ ਹੈ ਤੇ ਵੇਚਣ ਦਾ ਵੀ ਕੰਮ ਕਰਦਾ ਸਰ ਜਿਹੜਾ 2 ਗ੍ਰਾਮ ਚਿੱਟਾ ਪਰ ਮਤਲਬ ਇਹ ਸਫੀਸ਼ੀਐਂਟ ਹੈ ਨੂੰ ਸਹਿਜਾ ਵਾਸਤੇ ਤੇ ਕੋਈ ਜ਼ਿਆਦਾ ਕੁਆਂਟੀਟੀ ਚਾਹੀਦੀ ਹੁੰਦੀ ਹੈ ਨਹੀਂ ਜਿਹੜਾ ਐਨਡੀਪੀਐਸ ਐਕਟ ਹੈ ਜੀ ਉਹ ਬੜਾ ਕਲੀਅਰ ਹੈ ਉਹਦੇ ਵਿੱਚ ਦੋ ਤੇ ਤਿੰਨ categories ਨੇ ਸਮਾਲ ਕੁਆਂਟੀਟੀ ਮੀਡੀਅਮ ਕੁਆਂਉਂਟੀਟੀ ਤੇ ਲਾਰਜ ਕੁਆਂਉਂਟੀਟੀ ਇਹਦੇ ਕੋ ਸਾਨੂੰ ਜਿਹੜੀ ਰਿਕਵਰੀ ਹੋਈ ਹੈ ਸਮਾਲ ਕੁਆਂਟੀਟੀ ਹੋਈ ਹੈ ਸਮਾਲ ਕੁਆਂਟੀਟੀ ਚ ਵੀ ਕਾਫੀ ਜ਼ਿਆਦਾ ਸਜ਼ਾ ਹੈ ਐਨਡੀਪੀਏ ਐਕਟ ਦੇ ਵਿੱਚ ਤੇ ਇਹਨੇ ਕੁਝ ਦੱਸਿਆ ਸਰ ਇਹ ਕਿੱਥੋਂ ਪਿੱਛੋਂ ਕਿਹੜੀ ਚੇਨ ਰਹੀ ਲੰਦਾ ਹਾਂ ਹਾਂਜੀ ਇਹਨੂੰ ਥੋੜਾ ਟਾਈਮ ਪਹਿਲਾਂ ਹੀ ਤਕਰੀਬਨ ਡੇਢ ਦੋ ਦੋ ਘੰਟੇ ਪਹਿਲਾਂ ਹੀ ਅਸੀਂ ਇਹਨੂੰ ਐਪਰੀਹੈਂਡ ਕੀਤਾ ਤੇ ਇਹ ਮੁਕਦਮਾ ਦਰਜ ਕਰਤਾ ਅਸੀਂ 99 ਨੰਬਰ ਮੁਕਦਮਾ ਤੇ ਜਿਵੇਂ ਮੁਕਦਮੇ ਦੀ ਤਵਦੀਦ ਦੇ ਵਜੇ ਅਸੀਂ ਅੱਗੇ ਪੁੱਛਗਿੱਛ ਕਰਾਂਗੇ ਆਬਵੀਅਸਲੀ ਕਿਤੇ ਨਾ ਕਿਤੇ ਤਾਂ ਲੈ ਕੇ ਹੀ ਆਉਂਦਾ ਹੋਊਗਾ ਜੀ ਤੇ ਉਹ ਜਿਵੇਂ ਜਿਵੇਂ ਸਾਡੇ ਕੋਲ ਤੱਥ ਸਾਹਮਣੇ ਆਈ ਜਾਣਗੇ ਅਸੀਂ ਤੁਹਾਨੂੰ ਬਰੀਫ ਕਰੀ ਜਾਵ ਜਿਹੜੇ ਜਿਹੜੀ ਪੰਜਾਬ ਸਰਕਾਰ ਦੀਆਂ ਬੜੀਆਂ ਸਖਤ ਹਦਾਇਤਾਂ ਨੇ ਜੀ ਨਸ਼ਿਆਂ ਦੇ ਖਿਲਾਫ ਉਸੇ ਦੇ ਤਹਿਤ ਜਿਹੜੇ ਸਾਡੇ ਪੰਜਾਬ ਪੁਲਿਸ ਦੇ ਮੁਖੀ ਨੇ ਗੌਰਵ ਯਾਦਵ ਸਰ ਆਈਪੀਐਸ ਤੇ ਸਾਡੇ ਜਿਹੜੇ ਐਸਐਸਪੀ ਸਾਹਿਬ ਨੇ ਸ਼੍ਰੀ ਦੀਪਕ ਪਾਰਕ ਜੀ ਉਹਨਾਂ ਦੇ ਜਿਹੜੇ ਦਿਸ਼ਾ ਨਿਰਦੇਸ਼ਾਂ ਦੇ ਜਿਹੜੀ ਮੋਹਲੀ ਪੁਲਿਸ ਸਾਹਿਬ ਸਮੇਤ ਸਾਰੀ ਪੰਜਾਬ ਪੁਲਿਸ ਨਿਰੰਤਰ ਜਿਹੜੀ ਲਗਾਤਾਰ ਜਿਹੜੇ ਨਸ਼ਿਆਂ ਦੇ ਖਿਲਾਫ ਕਾਰਵਾਈ ਕਰ ਰਹੀ ਹੈ ਤੇ ਕੁਝ ਕੁ ਤਰ੍ਹਾਂ ਦੀਆਂ ਹੋਰ ਵੀ ਵੀਡੀਓਜ਼ ਚੱਲ ਰਹੀਆਂ ਨੇ ਮੈਂ ਦੇਖਣ ਚ ਆਇਆ ਵੀ ਜਿਨ੍ਹਾਂ ਤੇ ਅਫਵਾਹਾਂ ਫਲਾਈਆਂ ਜਾ ਰਹੀਆਂ ਸੋ ਅਫਵਾਹਾਂ ਵਾਲੇ ਲੋਕਾਂ ਨੂੰ ਮੈਂ ਤੁਹਾਡੇ ਰਾਹੀਂ ਬੇਨਤੀ ਕਰੂੰਗਾ ਅਫਵਾਹ ਨਾ ਕਿਸੇ ਨਸ਼ੇ ਕਰਨ ਵਾਲੇ ਦੀ ਮਦਦ ਕਰਦੀ ਹੈ ਤੇ ਨਾ ਹੀ ਕਿਸੇ ਨਸ਼ਾ ਨਸ਼ਾ ਮਦਦਕਰ ਨਸ਼ਾ ਵੇਚਣ ਵਾਲੇ ਨੂੰ ਕਿਸੇ ਤਰੀਕੇ ਦੀ ਸਪੋਰਟ ਕਰਦੀ ਹੈ ਰੈਦਰ ਕੇ ਸਖਤੋ ਸਖਤ ਕਾਰਵਾਈ ਪਹਿਲਾਂ ਵੀ ਹੁੰਦੀ ਕਰਦੀ ਆ ਰਹੀ ਹੈ ਪੁਲਿਸ ਤੇ ਅੱਗੇ ਤੋਂ ਵੀ ਕਰਦੀ ਰਹੂਗੀ ਸਰ ਜਿਸ ਤਰੀਕੇ ਨਾਲ ਜਿਹੜੀ ਇੱਕ ਵੀਡੀਓ ਦਾ ਸਰਫੇਸ ਹੋਈ ਹੈ ਤੇ ਉਸ ਕੁੜੀਆਂ ਦੇ ਚਿਹਰੇ ਦਿਖਾਏ ਗਏ ਕਿ ਉਹ ਕਿੰਨ ਕਰੋਨ ਅਨੁਸਾਰ ਕਿੰਨਾ ਕੁ ਸਹੀ ਹੈ ਜੀ हां जी बिल्कुल ਤੁਹਾਡੀ ਗੱਲ ਠੀਕ ਹੈ ਕਿਸੇ ਦੇ ਚਿਹਰੇ ਨਹੀਂ ਦਿਖਾਏ ਜਾਣੇ ਚਾਹੀਦੇ ਸੀਗੇ ਖਾਸ ਕਰਕੇ ਮੋਰਓਵਰ ਉਹ ਜਿਨ੍ਹਾਂ ਨੇ ਵੀ ਉਹ ਵੀਡੀਓ ਬਣਾਈ ਸੀ ਉਸ ਤੋਂ ਬਾਅਦ ਜਿਹੜੀਆਂ ਉਹ ਸਿੰਘੀਆਂ ਕੁੜੀਆਂ ਉਹਨਾਂ ਨੂੰ ਜੇ ਵਿਕਟਮ ਸਿੰਘ ਆ ਤਾਂ ਐਟ ਲੀਸਟ ਉਹਨਾਂ ਨੂੰ ਕਿਤੇ ਡੀ ਐਡਿਕਸ਼ਨ ਸੈਂਟਰ ਵਗੈਰਾ ਚ ਦਾਖਲ ਕਰਾਉਣਾ ਬੰਦਾ ਸੀ ਅਸੀਂ ਉਹਨਾਂ ਨੂੰ ਤਸਦੀਕ ਕਰ ਰਹੇ ਹਾਂ ਕੁੜੀਆਂ ਨੂੰ ਹਾਲ ਤੱਕ ਸਾਨੂੰ ਉਹ ਮਿਲੀਆਂ ਨਹੀਂ ਅੱਜ ਸਵੇਰ ਤੋਂ ਹੀ ਇੱਕ ਜਿਹੜੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਆ ਉਹ ਦੋ ਕੁੜੀਆਂ ਨੂੰ ਕੋਈ ਰੋਕ ਕੇ ਪੁੱਛ ਰੇ ਨੇ ਉਹਨਾਂ ਦੀ ਵੀਡੀਓ ਬਣਾਈ ਜਾ ਰਹੀ ਹੈ ਉਹਨਾਂ ਨੂੰ ਪੁੱਛਿਆ ਜਾ ਰਿਹਾ ਵੀ ਇਹ ਜਿਹੜਾ ਇਹ ਤੁਸੀਂ ਕੀ ਕਰਨ ਆਈਆਂ ਸੀ ਉਹ ਕਹਿ ਰਹੀਆਂ ਸੀ ਕਿ ਜੇ ਮਨਜੀਤ ਨਾਮ ਦਾ ਜਿਹੜਾ ਲੋਹਗੜ੍ਹ ਦਾ ਰਹਿਣ ਵਾਲਾ ਬੰਦਾ ਉਹ ਤੋਂ ਅਸੀਂ ਚਿਟਾ ਲੈਣ ਆਈਆਂ ਸੀ ਤੋਂ ਇਸੇ ਸਬੰਧ ਵਿੱਚ ਅਸੀਂ ਜਦੋਂ ਸਾਡੇ ਧਿਆਨ ਚ ਆਇਆ ਸੀ ਜਿਹੜੀ ਤੁਰੰਤ ਕਾਰਵਾਈ ਕਰਦੇ ਹੋਏ ਦਾ ਮਨਜੀਤ ਸਿੰਘ ਸੀਗਾ ਇਹਨੂੰ ਅਸੀਂ ਗ੍ਰਿਫਤਾਰ ਕੀਤਾ ਤੇ ਜਿਹੜਾ ਗੱਲ ਇਹ ਸਾਨੂੰ ਜੋ ਨਿਕਲ ਕੇ ਸਾਹਮਣੇ ਆਈ ਜਿਹੜਾ ਮਨਜੀਤ ਸਿੰਘ ਪੁੱਤਰ ਨਛੱਤਰ ਸਿੰਘ ਲੋਹਗੜ੍ਹ ਦਾ ਹੀ ਰਹਿਣ ਵਾਲਾ ਹੈ ਤੇ ਇਹ ਤੇ ਫਰਦਰ ਜਦੋਂ ਅਸੀਂ ਇਹਦੇ ਅੱਗੇ ਪੁੱਛਗਿਛ ਕੀਤੀ ਹੈ ਸਾਨੂੰ ਇਹ ਪਤਾ ਲੱਗਿਆ ਤੇ 185 ਨੰਬਰ ਮੁਕੱਦਮਾ 21 ਦਾ ਥਾਣਾ ਸਿਟੀ ਖਰੜ ਦਾ ਵੀ ਇੱਕ ਦਰਜ ਹੈ ਉਹ ਵੀ ਇਹ ਤੇ ਚਿੱਟੇ ਦਾ ਹੀ ਮੁਕੱਦਮਾ ਦਰਜ ਹੈ ਤੇ ਜੇ ਅੱਗੇ ਅਸੀਂ ਜਿਹੜੀ ਅੱਗੇ ਤਫ਼ਤੀਸ਼ ਕੀਤੀ ਜਾ ਰਹੀ ਹੈ ਇਹ ਕਿੱਥੋਂ ਲੈ ਕੇ ਆਉਂਦਾ ਕਿ ਇਹਨੂੰ ਕਿਹਨੂੰ ਵੇਚਦਾ ਉਹ ਸਾਰੇ ਐਂਗਲ ਅਸੀਂ ਇਹ ਜਿਹੜੇ ਅੱਗੇ ਕੋਹ ਕੀਤੀ ਜਾਊਗੀ ਜਿੰਜੇ ਵਿੱਚ ਸਰੀ ਦੀ ਕੁਆਂਟੀਟੀ ਸਿਰਫ 2 ਗ੍ਰਾਮ ਹੈ ਕੰਜ਼ੂਮ ਕਰਦਾ ਸੀ ਜਾਂ ਸੇਲ ਕਰਦਾ ਅੱਗੇ ਕੋਈ ਇਹੋ ਜਿਹਾ ਕੁਝ ਹੈ ਸਾਹਮਣੇ ਹੈ ਹਾਂਜੀ ਇਹ ਮਤਲਬ ਕਿ ਜਿਵੇਂ ਜਿਸ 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 ਥਾਂ ਤੋਂ ਜੀ ਇਹਨੂੰ ਐਪਰੀਹੈਂਡ ਕੀਤਾ ਉਥੇ ਤਾਂ ਮਤਲਬ ਕਿ ਇਹ ਕੋਈ ਸਪਲਾਈ ਕਰਨ ਦਾ ਗਿਆ ਨਹੀਂ ਸੀ ਇਹਦੇ ਵੈਸੇ ਹੀ ਇਹਦੇ ਕੋਲ ਇੰਨਾ ਸੀਗਾ ਸਾਨੂੰ ਇਹਦੇ ਤੋਂ ਉਮੀਦ ਹੈ ਵੀ ਇਹ ਤੋਂ ਹੋਰ ਵੀ ਸਾਨੂੰ ਰਿਕਵਰੀ ਹੋਊਗੀ ਜਿਆਦਾ ਜੋ ਪੀਂਦਾ ਵੀ ਐ ਤੇ ਵੇਚਣ ਦਾ ਵੀ ਕੰਮ ਕਰਦਾ ਸਰ ਜਿਹੜੇ 2 ਗ੍ਰਾਮ ਚਿੱਟਾ ਬਣਾ ਮਤਲਬ ਇਹ ਸਫੀਸ਼ੀਐਂਟ ਹੈ ਨੂੰ ਸਜਣਾ ਵਾਸਤੇ ਕੋਈ ਜਿਆਦਾ ਕੁਆਂਟੀਟੀ ਚਾਹੀਦੀ ਹੁੰਦੀ ਹੈ ਨਹੀਂ ਜਿਹੜਾ ਐਨਡੀਪੀਐਸ ਐਕਟ ਹੈ ਜੀ ਉਹ ਬੜਾ ਕਲੀਅਰ ਹੈ ਉਹਦੇ ਵਿੱਚ ਦੋ ਤੇ ਤਿੰਨ ਕੈਟੇਗਰੀਜ਼ ਨੇ স্মਲ ਕੁਆਂਟੀਟੀ ਮੀਡੀਅਮ ਕੁਆਂਟੀਟੀ ਤੇ ਲਾਰਜ ਕੁਆਂਟੀਟੀ ਇਹਦੇ ਕੋ ਸਾਨੂੰ ਜਿਹੜੀ ਰਿਕਵਰੀ ਹੋਈ ਹੈ ਸਮਾਲ ਕੁਆਂਟੀਟੀ ਹੋਈ ਹੈ ਸਮਾਲ ਕੁਆਂਟੀਟੀ ਚ ਵੀ ਕਾਫੀ ਜ਼ਿਆਦਾ ਸਜ਼ਾ ਹੈ ਐਨਡੀਪੀਏ ਸੈਕਟਰ ਦੇ ਵਿੱਚ ਤੇ ਇਹਨੇ ਕੁਝ ਦੱਸਿਆ ਸਰ ਇਹ ਕਿੱਥੋਂ ਪਿੱਛੋਂ ਕਿਹੜੀ ਚੇਨ ਰਹੀ ਲਿਆਂਦਾ ਹਾਂਜੀ ਇਹਨੂੰ ਥੋੜਾ ਟਾਈਮ ਪਹਿਲਾਂ ਹੀ ਤਕਰੀਬਨ ਡੇਢ ਦੋ ਦੋ ਘੰਟੇ ਪਹਿਲਾਂ ਹੀ ਅਸੀਂ ਇਹਨੂੰ ਐਪਰੀਹੈਂਡ ਕੀਤਾ ਤੇ ਇਹ ਮੁਕਦਮਾ ਦਰਜ ਕਰਤਾ ਅਸੀਂ 91 ਨੰਬਰ ਮੁਕਦਮਾ ਤੇ ਜਿਵੇਂ ਮੁਕਦਮੇ ਤਫਦੀਦ ਦੇ ਵਿੱਚ ਅਸੀਂ ਇਹ ਤੋਂ ਅੱਗੇ ਪੁੱਛਗਿੱਛ ਕਰਾਂਗੇ ਓਬਵੀਅਸਲੀ ਕਿਤੇ ਨਾ ਕਿਤੇ ਤਾਂ ਲੈ ਕੇ ਹੀ ਆਉਂਦਾ ਹੋਊਗਾ ਜੀ ਤੇ ਉਹ ਜਿਵੇਂ-ਜਿਵੇਂ ਸਾਡੇ ਕੋਲ ਤੱਤ ਸਾਹਮਣੇ ਆਈ ਜਾਣਗੇ ਅਸੀਂ ਤੁਹਾਨੂੰ ਬਰੀਫ ਕਰੀ ਜਾਵ ਜਿਹੜੇ ਜਿਹੜੀ ਪੰਜਾਬ ਸਰਕਾਰ ਦੀਆਂ ਬੜੀਆਂ ਸਖਤ ਹਦਾਇਤਾਂ ਨੇ ਜੀ ਨਸ਼ਿਆਂ ਦੇ ਖਿਲਾਫ ਉਸੇ ਦੇ ਤਹਿਤ ਜਿਹੜੇ ਸਾਡੇ ਪੰਜਾਬ ਪੁਲਿਸ ਦੇ ਮੁਖੀ ਨੇ ਗੌਰਵ ਯਾਦਵ ਸਰ ਆਈਪੀਐਸ ਤੇ ਸਾਡੇ ਜਿਹੜੇ ਐਸਐਸਪੀ ਸਾਹਿਬ ਨੇ ਸ਼੍ਰੀ ਦੀਪਕ ਪਾਰਕ ਜੀ ਉਹਨਾਂ ਦੇ ਜਿਹੜੇ ਦਿਸ਼ਾ ਨਿਰਦੇਸ਼ਾਂ ਦੇ ਜਿਹੜੀ ਮੋਹਲੀ ਪੁਲਿਸ ਸਾਹਿਬ ਸਮੇਤ ਸਾਰੀ ਪੰਜਾਬ ਪੁਲਿਸ ਨਿਰੰਤਰ ਜਿਹੜੀ ਲਗਾਤਾਰ ਜਿਹੜੇ ਨਸ਼ਿਆਂ ਦੇ ਖਿਲਾਫ ਕਾਰਵਾਈ ਕਰ ਰਹੀ ਹੈ ਤੇ ਕੁਝ ਕੁ ਤਰ੍ਹਾਂ ਦੀਆਂ ਹੋਰ ਵੀ ਵੀਡੀਓਜ਼ ਚੱਲ ਰਹੀਆਂ ਨੇ ਮੈਂ ਦੇਖਣ ਚ ਆਇਆ ਵੀ ਜਿਨ੍ਹਾਂ ਤੇ ਅਫਵਾਹਾਂ ਫਲਾਈਆਂ ਜਾ ਰਹੀਆਂ ਸੋ ਅਫਵਾਹਾਂ ਵਾਲੇ ਲੋਕਾਂ ਨੂੰ ਮੈਂ ਤੁਹਾਡੇ ਰਾਹੀਂ ਬੇਨਤੀ ਕਰੂੰਗਾ ਅਫਵਾਹ ਨਾ ਕਿਸੇ ਨਸ਼ੇ ਕਰਨ ਵਾਲੇ ਦੀ ਮਦਦ ਕਰਦੀ ਹੈ ਤੇ ਨਾ ਹੀ ਕਿਸੇ ਨਸ਼ਾ ਨਸ਼ਾ ਵੇਚਣ ਵਾਲੇ ਨੂੰ ਕਿਸੇ ਤਰੀਕੇ ਦੀ ਸਪੋਰਟ ਕਰਦੀ ਹੈ ਰੈਦਰ ਕੇ ਸਖਤ ਤੋਂ ਸਖਤ ਕਾਰਵਾਈ ਪਹਿਲਾਂ ਵੀ ਹੁੰਦੀ ਕਰਦੀ ਆ ਰਹੀ ਹੈ ਪੁਲਿਸ ਤੇ ਅੱਗੇ ਤੋਂ ਵੀ ਕਰਦੀ ਰਹੂਗੀ ਸਰ ਜਿਸ ਤਰੀਕੇ ਨਾਲ ਜਿਹੜੀ ਇੱਕ ਵੀਡੀਓ ਦਾ ਸਰਫੇਸ ਹੋਈ ਹੈ ਤੇ ਉਸ ਕੁੜੀਆਂ ਦੇ ਚਿਹਰੇ ਦਿਖਾਏ ਗਏ ਕਿ ਉਹ ਕਿੰਨੂ ਕੋਰੋਨਾ ਅਨੁਸਾਰ ਕਿੰਨਾ ਸਹੀ ਹੈ ਹਾਂਜੀ ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿਸੇ ਦੇ ਚਿਹਰੇ ਨਹੀਂ ਦਿਖਾਏ ਜਾਣੇ ਚਾਹੀਦੇ ਸੀਗੇ ਖਾਸ ਕਰਕੇ ਮੋਰਓਵਰ ਉਹ ਜਿਨ੍ਹਾਂ ਨੇ ਵੀ ਉਹ ਵੀਡੀਓ ਬਣਾਈ ਸੀ ਉਸ ਤੋਂ ਬਾਅਦ ਜਿਹੜੀਆਂ ਉਹ ਸਿੰਘੀਆਂ ਕੁੜੀਆਂ ਉਹਨਾਂ ਨੂੰ ਜੇ ਵਿਕਟਮ ਸਿੰਘਾਂ ਤਾਂ ਐਟ ਲੀਸਟ ਉਹਨਾਂ ਨੂੰ ਕਿਤੇ ਡੇ ਅਡਿਕਸ਼ਨ ਸੈਂਟਰ ਵਗੈਰਾ ਚ ਦਾਖਲ ਕਰਾਉਣਾ ਬੰਦਾ ਸੀ ਅਸੀਂ ਉਹਨਾਂ ਨੂੰ ਤਸਦੀਕ ਕਰ ਰਹੇ ਹਾਂ ਕੁੜੀਆਂ ਨੂੰ ਹਾਲ ਤੱਕ ਸਾਨੂੰ ਉਹ ਮਿਲਿਆ ਨਹੀਂ